ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਾਈ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਆ ਬਾਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ?
ਵਧੀਆ ਚੱਲਦਾ ਕੰਮ?
ਕੰਮ ਬਹੁਤ ਵਧੀਆ ਚੱਲਦਾ। ਆਪਾਂ ਦੋ ਵੀਡੀਓ ਪਾਈਆਂ, ਦੋਨੇ ਵੀਡੀਓ 'ਚ ਆਪਣੇ ਮਨ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਸੇਲ ਹੋ ਜਾਂਦੀਆਂ ਬੈੜਾਂ।
ਠੀਕ ਆ, ਮਾਲ ਚੰਗਾ ਹੁੰਦਾ ਨਾ।
ਹਾਂ, ਮਾਲ ਬਾਕੀ ਆ ਡਾਕਟਰ ਆਪਾਂ ਚੰਗਾ ਲੈਂਦੇ ਆ, ਥਣ ਲੇਵਾ ਚੰਗਾ ਹੁੰਦਾ, ਬਹਿਰ ਉੱਤੋਂ ਵੀ ਜਾਨ ਪ੍ਰਾਣ ਵਾਲੀ ਹੁੰਦੀ ਹੈ, ਕੋਈ ਲਿੱਸੀ ਬਹਿੜ ਨਹੀਂ ਆਪਾਂ ਲੈ ਕੇ ਰਾਜੀ।
ਹੂੰ ਹੂੰ ਸਹੀ ਗੱਲ ਆ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨੌ ਹੈ, ਆਪਾਂ ਤਹਿਸੀਲ ਆ ਬਰਨਾਲਾ ਜ਼ਿਲ੍ਹਾ ਹੈ।
ਨਾਮ ਤੇ ਐਡਰੈਸ ਬੋਲ। ਹੂੰ ਹੂੰ ਨੇੜੇ ਪਿੰਡ ਕਿਹੜਾ ਬਾਈ?
ਨੇੜੇ ਆਪਾਂ ਨੂੰ ਡਾਕਟਰ ਭਦੌੜ ਰਹਿ ਗਿਆ।
ਹੂੰ
ਇਹ ਡਾਕਟਰ ਬਹਿੜ ਸੂਈ ਨੂੰ ਹਜੇ ਅੱਧਾ ਘੰਟਾ ਹੋਇਆ ਹੂੰ ਮਸਾਂ।
ਠੀਕ ਆ ਠੀਕ ਆ ਮੋ ਮੋ
ਹਾਂ, ਅੱਧਾ ਘੰਟੇ ਹੋਇਆ। ਤੇ ਮੰਨ ਕੇ ਚੱਲ ਜਦੋਂ ਆਪਾਂ ਬਹਿੜ ਲੈਣੀ ਆ, ਉਹਦੀ ਪਹਿਲਾਂ ਬੰਦਾ ਜੱਜਮੈਂਟ ਕਰ ਲੇ।
ਠੀਕ ਆ।
ਆਪਣੀ ਹੁਣ ਲਿਆਂਦੀ ਆ, ਰਾਤ ਆਈ ਆ ਤੇ ਅੱਧਾ ਘੰਟਾ ਹੋਇਆ ਸੂਈ ਨੂੰ।
ਹੂੰ ਠੀਕ ਆ,
ਕੋਈ ਐਵੇਂ ਕਹੀ ਮੁੜ ਕੇ ਵੱਡੀ ਛੋਟੀ ਕੁਝ ਵੀ ਆ, ਬਹਿੜ ਊਂ ਪੂਰੀ ਵੱਡੀ ਆ।
ਵੱਡੀ ਆ ਨਾ,
ਆਪਾਂ ਵੀ ਹੁਣ ਦੇਖ ਦੂਖ ਕੇ ਲੈਂਦੇ ਆ, ਜਦੋਂ ਅਗਲੇ ਨੇ ਸਾਈ ਪਾਉਣੀ ਆ ਉਹਦੀ ਪਹਿਲਾਂ ਨਿਰਖ ਪਰਖ ਲਈ।
ਬਹੁਤ ਠੀਕ ਆ।
ਹਾਂ, ਬਾਅਦ ਚ ਆਪਾਂ ਨੂੰ ਲਾਂਭਾ ਨਾ ਦੇਵੇ, ਆਪਾਂ ਵੀ ਹੁਣ ਲੈ ਕੇ ਆਉਂਦੇ ਆ, ਘਰ ਦੀ ਆਪਣੀ ਕੋਈ ਨਹੀਂ।
ਮੋਬਾਈਲ ਨੰਬਰ ਬੋਲੋ ਜੀ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਬਾਕੀ ਡਾਕਟਰ ਨੇ ਜਿਹੜੇ ਬੰਦੇ ਤੋਂ ਲਈ ਹੈ ਦੁੱਧ, ਉਹਨਾਂ ਨੇ ਦੂਜਾ ਸੂਆ ਥੋੜੀ ਜਿਹੀ ਪਹਿਲੇ ਸੂਆ ਵੱਡੀ ਹੋ ਕੇ ਬਣੀ ਵੀ ਹੈ, ਤੇ ਦੁੱਧ ਦਾ ਪੱਚੀ ਛੱਬੀ ਕਿਲੋ ਚੋਇਆ ਦੱਸਿਆ ਪਹਿਲਣ ਦਾ।
ਓਕੇ, ਦੂਜਾ ਸੂਆ ਸੂਈ।
ਹਾਂ, ਦੂਜਾ ਸੂਆ ਸੂਈ ਹੈ, ਵੱਡੀ ਹੋ ਕੇ ਬਣੀ ਵੀ ਹੈ, ਬਹਿੜ ਵੱਡੀ ਬੁੱਢੀ ਬਹੁਤ ਹੈ।
ਹੂੰ ਹੂੰ
ਹਾਂ, ਕੁਆਲਿਟੀ ਕਬੂਲਟੀ ਬਹੁਤ ਹੈ।
ਕਦੋਂ ਸੂਈ? ਅੱਧਾ ਘੰਟਾ ਹੋਇਆ, ਅੱਧਾ ਘੰਟਾ ਹੋਇਆ ਸੂਈ ਨੂੰ।
ਅੱਧਾ ਘੰਟਾ ਹੋਇਆ ਉਹ ਡਾਕਟਰ ਸੂਈ ਨੂੰ ਹਲੇ। ਹਾਂ,
ਲੇਵਾ ਦੇਖੋ ਕਮਾਲ ਦਾ ਬੌਲਾ।
ਬਾਕੀ ਡਾਕਟਰ ਤੂੰ ਐਂ ਦੇਖੀ ਵੀ ਹੁਣ ਆਪਾਂ ਧਾਰ ਧੁਰਾ ਮਾਰ ਕੇ ਸਾਰਾ ਕੁਝ ਦੇਖ ਲਿਆ, ਇਹਨੂੰ ਓਕੇ ਆ। ਤੇ ਦੋ ਕਿਲੋ ਦੁੱਧ ਕੱਢਿਆ ਬੱਚੇ ਨੂੰ ਜੰਗਾ ਤਾਂ ਧਾਰ ਧੁਰਾ ਮਾਰ ਕੇ ਦੇਖ ਲਗਾ।
ਹੂੰ ਠੀਕ ਆ।
ਤੇ ਤੂੰ ਹੱਥ ਨੂੰ ਬਾਹਰ ਡਾਕਟਰ ਬਣਦੀ ਦੇਖੀ, ਬੱਚਾ ਮਗਰ ਡਾਕਟਰ ਦੇ।
ਬੱਚਾ ਕੀ ਦੇਤਾ? ਬੱਚਾ ਦੇਤਾ। ਬੱਚੇ ਚੰਗੇ ਪਾਉਂਦੀ ਆ ਨਾ, ਸੁਨੱਖਾ ਬੱਚਾ।
ਹਾਂ, ਬਾਕੀ ਆ ਪਿਛਲੀ ਵਾਰ ਵੀ ਬੱਚੀ ਸੀ ਉਹਨਾਂ ਕੋਲ, ਮਾਲਕਾਂ ਕੋਲੇ ਬੱਚੀ ਵੀ ਬਹੁਤ ਟੌਪ ਦੀ ਸੀ।
ਠੀਕ ਆ,
ਬਾਕੀ ਆ ਡਾਕਟਰ ਤੂੰ ਐਂ ਦੇਖ ਬੈੜ ਦਾ ਕੱਦ ਵੇੜ ਦੇਖ, ਵੱਡੀ ਬੁੱਢੀ ਬੈੜ ਬਹੁਤ ਹੈ।
ਲੈ ਬਰਾਬਰ ਖੜਾ ਬਾਈ।
ਬਾਕੀ ਲੇਵਾ ਦੇ ਡਾਕਟਰ, ਲੇਵਾ ਥਣ ਕੋਈ ਲੇਖਾ ਨਹੀਂ, ਸੀਲ ਠੰਡੀ ਵਾਧੂ ਵਾਲਾ, ਜਿੱਧਰ ਦੀ ਮਰਜ਼ੀ ਬਹਿ ਜੇ ਬੰਦਾ, ਹਿਲ ਚੱਲ ਤਾਂ ਕੋਈ ਹੈ ਹੀ ਨਹੀਂ ਬੈੜ ਦੀ।
ਹੂੰ ਲੈ ਬਈ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਹੈ ਹੀ ਨਹੀਂ ਹਨਾ।
ਆਪਾਂ ਜਿੰਨੀਆਂ ਡਾਕਟਰ ਬਹਿੜਾਂ ਲਈਆਂ ਪੂਰੀਆਂ ਸੀਲ ਠੰਡੀਆਂ ਲੈਂਦੇ, ਗਰਮ ਬਹਿੜ ਨਹੀਂ ਲੈਂਦੇ।
ਹੂੰ ਹੂੰ
ਇਹ ਵੀ ਗੱਲ ਕੀ, ਜਦੋਂ ਆਪਾਂ ਵੀਡੀਓ ਪਾਤੀ ਦਸ ਵੀਹ ਮਿੰਟ ਵਿਕ ਜਾਂਦੀਆਂ ਬਹਿੜਾਂ ਆਪਣੀਆਂ।
ਸਹੀ ਗੱਲ ਆ ਬਾਈ।
ਤੂੰ ਸਮਾਜ ਕੇ ਤੋਂ ਆ ਤਾਂ ਦਿਖਾ ਦੀ, ਲੇਵਾ ਲੂਵਾ ਦਿਖਾ ਡਾਕਟਰ ਦਾ।
ਫੁੱਲ ਕੱਦ ਆ, ਫੁੱਲ ਪਲੀ ਵੀ ਆ, ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ। ਤੋਰਾ ਦੇਖੋ ਲੈ, ਆਰਡਰ ਕਮਾਲ ਦਾ, ਜੇਰ ਪੈਣੀ ਆ ਹਨਾ ਹਜੇ।
ਜੇਰ ਬਾਕੀ ਡਾਕਟਰ ਅੱਧਾ ਘੰਟੇ ਹੋਏ ਜਾਂ ਦੋ ਚਾਰ ਦੋ ਘੰਟੇ ਦੋ ਘੰਟੇ ਲੈ ਜਾਂਦਾ ਪਸ਼ੂ।
ਹੂੰ ਸਹੀ ਗੱਲ ਆ।
ਹਾਂ, ਬਾਕੀ ਡਾਕਟਰ ਤੂੰ ਵਜਨ ਦਿਖਾ ਦੇ, ਕੱਦ ਵੇੜ ਦਿਖਾ ਦੇ, ਪੂਰੀ ਜਾਤ ਪ੍ਰਿੰਟ ਨਸਲ ਬਹੁਤ ਹੈ।
ਹੂੰ
ਆ ਲੰਮੀ ਲੰਮੀ ਦਿਖਾ ਡਾਕਟਰ, ਬੈਠ ਲੰਮੀ ਬਹੁਤ ਹੈ।
ਸਹੀ ਗੱਲ ਆ। ਲੰਮੀ ਬਹੁਤ ਆ, ਪਲੀ ਵੀ ਫੁੱਲ ਆ ਹਨਾ।
ਹਾਂ, ਬਾਕੀ ਡਾਕਟਰ ਲੰਮੀ ਬਹੁਤ ਹੈ, ਬਾਕੀ ਠੰਡੀ ਸੀਲ ਹੈ, ਜਿੱਧਰ ਦੀ ਮਰਜ਼ੀ ਬਹਿ ਜੇ ਬੰਦਾ, ਕੋਈ ਹਿਲਚਲ ਤਾਂ ਹੈ ਹੀ ਨਹੀਂ ਇਹਦੀ।
ਹੂੰ ਸਹੀ ਗੱਲ ਆ ਬਈ। ਫੁੱਲ ਬਰੀਡ ਆ ਬਈ, ਤੋਰਾ ਇੱਕ ਨੰਬਰ।
ਫੁੱਲ ਕੱਦ ਆ, ਫੁੱਲ ਜਾਤ ਹੈ, ਵਜਨ ਵੀ ਫੁੱਲ ਹੈ ਡਾਕਟਰ।
ਹੂੰ ਵਜਨ ਵੀ ਫੁੱਲ।
ਆਪਾਂ ਹੁਣ ਆਇਆ ਬਹਿੜੀਆਂ ਚੋਂ ਸਾਰੀ ਵੱਡੀ, ਸਾਰਿਆਂ ਨਾਲੋਂ ਵੱਡੀ ਬਹਿੜੇ ਆ ਜਿੰਨੀਆਂ ਆਪਾਂ ਲਈਆਂ।
ਹੂੰ ਸਹੀ ਗੱਲ ਆ ਬਈ। ਤੇ ਚੌੜੀ ਚੂੜੀ ਉੱਤੋਂ ਫੁੱਲ ਆ ਬਈ। ਲੇਵੇ ਦੀ ਜਿਹੜੀ ਫਿਟਿੰਗ ਆ ਕਮਾਲ ਦੀ ਆ। ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਗੁਲਾਬੀ ਥਣ, ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ, ਨਾੜਾਂ ਚੈੱਕ ਕਰੋ।
ਕੱਲੀ ਕੱਲੀ ਨਾੜ ਐ ਖੜੀ ਆ ਬਈ, ਦੁੱਧ ਵਾਲੀ ਨਾੜ ਆ।
ਡਾਕਟਰ ਬੰਨਾਂ ਕਿਹੜਾ ਲਵਾਉਣਾ ਹੋਰ ਇੱਕ?
ਹੂੰ, ਬੰਦ ਲੈ ਚਲੋ, ਇੱਕ ਗੇੜਾ ਹੋਰ ਦਵਾ ਲਓ, ਕੋਈ ਚੱਕਰ ਨਹੀਂ। ਲੈ ਬਈ, ਮੈਂ ਕਹਿੰਦਾ ਤੋਰੇ ਤਾਰੇ 'ਚ ਵੀ ਕੋਈ ਚੱਕਰ ਨਹੀਂ ਆ।
ਕੋਈ ਚੱਕਰ ਹੀ ਨਹੀਂ ਡਾਕਟਰ ਜੀ, ਬਹਿੜ ਆਪ ਹੀ ਦੱਸਦੀ ਆ, ਬਾਹਲੀ ਪਲੀ ਵੀ ਬਹਿੜ ਹੈ।
ਹੂੰ
ਤੂੰ ਲੇਵਾ ਦੇ ਡਾਕਟਰ, ਥਣ ਥੁਣਾ ਗਿਰਗੜ ਤੇ ਸਾਲ ਲੱਗਿਆ, ਲੇਵਾ ਦੇ, ਗੁਲਾਬੀ ਥਾਣਾ, ਗੁਲਾਬੀ ਲੇਵਾ ਜਮਾ।
ਹੂੰ ਸਹੀ ਗੱਲ, ਮੁੱਲ ਜਾਇਜ਼ ਹੋਊ ਭਰਾ?
ਮੁੱਲ ਡਾਕਟਰ ਆਪਾਂ ਦਾ ਜਾਇਜ਼ ਹੁੰਦੇ ਆ, ਮੁੱਲ ਨਹੀਂ ਬਾਹਲੇ ਕਰਦੇ ਲੋਕ।
ਹੂੰ
ਇਹ ਵੀਹ ਪੱਚੀ ਕਰੀ ਜਾਂਦੇ, ਆਪਾਂ ਉਹ ਨਹੀਂ ਮੁੱਲ ਕਰਨੇ, ਮੁੱਲ ਜਾਇਜ਼ ਕਰਨੇ ਆਪਾਂ।
ਠੀਕ ਆ ਬਾਈ।
ਇਹਦਾ ਆਪਾਂ ਪਹਿਲੇ ਦੂਜੇ ਫੋਨ ਤੇ ਦੇਣਗੇ ਹੁੰਦੀਆਂ, ਪਰ ਆਪਾਂ ਬਾਹਲਾ ਵੱਡਾ ਮੁੱਲ ਨਹੀਂ ਕਰਦੇ।
ਹੂੰ ਹੂੰ
ਆਪਾਂ ਤਾਂ ਵੇਚਣ ਵਾਲੇ ਬੰਦੇ ਲੈ ਨੇ ਡਾਕਟਰ ਬਹਿੜਾ।
ਠੀਕ ਆ। ਹੂੰ
ਬਾਕੀ ਸਮੀ ਪਲੀ ਬਹੁਤ ਆ ਡਾਕਟਰ ਬਹਿੜਾ।
ਸਹੀ ਗੱਲ ਆ। ਪਲੀ ਵੀ ਫੁੱਲ ਆ ਬਈ, ਸੂਈ ਸਵਾਈ ਆ ਬਈ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਲੈ ਨੇੜ ਤੋਂ ਚੈੱਕ ਕਰੋ ਲੇਵਾ, ਕੁਆਲਿਟੀ ਫੁੱਲ ਆ, ਫਿਟਿੰਗ ਵਾਲਾ ਲੇਵਾ, ਕੋਈ ਟੁੱਟਮਾ ਨਹੀਂ ਹੈਗਾ। ਲੈ ਚਾਰੇ ਥਣ ਬਈ ਪੂਰੀ ਵਿੱਥੀ ਤੇ ਗੁਲਾਬੀ ਥਣ ਹੈਗਾ, ਠੰਡੀ ਠੰਡੀ ਫੁੱਲ ਆ ਬਈ।
ਫੁੱਲ ਡਾਕਟਰ ਜਾਂ ਜਿੱਧਰ ਦੀ ਮਰਜ਼ੀ ਬਹਿ ਜਾ, ਭਲਾ ਪੁੱਠੇ ਪਾਸੇ ਦੀ ਬਹਿ ਜਾ ਡਾਕਟਰ, ਹਿੱਲਣਾ ਤਾਂ ਹੈ ਹੀ ਨਹੀਂ।
ਲੈ ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਹਨਾ।
ਲੈ ਲੈ ਭਲਾ ਪੁੱਠੇ ਪਾਸੇ ਦੀ ਬਹਿ, ਸਿੱਧੇ ਪਾਸੇ ਦੀ ਬਹਿ ਜਾ।
ਲੈ
ਬਾਕੀ ਡਾਕਟਰ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ ਮੂਹਰੋਂ, ਥਾਣ ਦਿਖਾ ਦੇ, ਪੂਰਾ ਮੁੱਠੀ ਵਾਲਾ ਥਾਣਾ ਹੈ, ਤੇ ਨਾੜਾਂ ਨੂੜਾਂ ਦਿਖਾ ਦੇ।
ਹੂੰ ਨਾੜਾਂ ਨੂੜਾਂ। ਹੂੰ ਕਿਆ
ਬਾਕੀ ਲੇਵੇ ਦੀ ਬਣਤਰ ਬੁੰਤਰ ਬਹੁਤ ਚੰਗੀ ਹੈ ਡਾਕਟਰ।
ਬਹੁਤ ਚੰਗੀ ਹੈ ਨਾ।
ਹਾਂ, ਪੰਜਾਹ ਤੋਂ ਦਿਖਾ ਦੇ ਲੇਵੇ ਦੀ ਚੜਾਈ ਚੁੜੀ ਦੇਖ।
ਲੈ ਕਿਆ
ਹੱਥ ਨੂੰ ਡਾਕਟਰ ਬਹਿਰ ਨੇ ਬਹੁਤ ਤਿਆਰ ਹੋ ਜਾਣਾ।
ਹੂੰ
ਇਹਦਾ ਇਹ ਤੜਕੇ ਦਾ ਵੇਲਾ ਹੈ।
ਸਹੀ ਗੱਲ ਆ। ਲੈ ਕਿਆ ਬਾਤ ਆ ਬਈ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਮਾਰ।
ਧਾਰਾਂ ਡਾਕਟਰ ਆਪਾਂ ਮਾਰ ਕੇ ਦਿਖਾ ਦਿਆਂਗੇ, ਕੋਈ ਚੱਕਰ ਨਹੀਂ।
ਠੀਕ ਆ। ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਨਹੀਂ।
ਡਾਕਟਰ ਤੂੰ ਚਵਾਈ ਦੇ ਬੈਠ ਦੀ ਯਾਰ, ਤੈਨੂੰ ਦੱਸਿਆ ਵੀ ਚਵਾਈ ਦੀ ਜਾਂ ਥਣ ਦੀ ਮਾੜੀ ਨਹੀਂ ਆਪਾਂ ਬੈਠ ਲੈਂਦੇ।
ਮੈਂ ਕਹਿੰਦਾ ਬੜੀ ਚੰਗੀ ਚਵਾਈ ਆ। ਹੂੰ
ਆ ਨਿਆਣਾ ਵੀ ਪਾ ਲੇ ਨਾ ਪਾ ਲੇ, ਬਾਕੀ ਡਾਕਟਰ ਹੁਣ ਘਰੇ ਨਾ ਹਰੇਕ ਦੇ ਬੁੜੀਆਂ ਸਾਂਭਦੀਆਂ, ਆਪਾਂ ਨਿਆਣਾ ਨੂਣਾ ਵੀ ਪਾ ਲੇ ਨਾ ਪਾ ਲੇ, ਇਹਨੂੰ ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ। ਹੂੰ ਠੀਕ ਆ।
ਹਾਂ, ਆਪਾਂ ਬੈੜ ਪੂਰੀ ਠੰਡੀ ਸੀਲ ਦੇਖ ਕੇ ਲੈਂਦੇ ਆ, ਆਪਾਂ ਗਰਮ ਤਾਂ ਬੈੜ ਹੀ ਨਹੀਂ ਲੈਂਦੇ।
ਹੂੰ ਸਹੀ ਗੱਲ ਆ ਬਾਈ,
ਲੈ ਲੈ ਡਾਕਟਰ ਚੋਂ ਦੇ ਬੈੜ ਨੂੰ ਕੀ ਲੱਗਿਆ, ਥਣ ਵੀ ਬਹੁਤ ਕੰਮ ਦਾ ਡਾਕਟਰ ਬੈੜ ਦਾ ਇਹਦਾ।
ਬੜੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ। ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਬਾਕੀ ਡਾਕਟਰ ਤੂੰ ਹੱਥ ਨੂੰ ਦੇਖਣੀ, ਬੈੜ ਦੀ ਨਿਖਰਨੀ ਬਹੁਤ ਹੈ।
ਹੂੰ ਹੁਣੀ ਸੂਈ ਆ ਹਨਾ।
ਇਹਦਾ ਤਾਜੀ ਹੁਣੀ ਸੂਈ ਹੈ, ਹਮ ਅੱਧਾ ਘੰਟਾ ਹੋਇਆ ਸੂਈ ਨੂੰ ਸਾਰੇ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਲੈ ਗੁਲਾਬੀ ਥਾਣਾ ਡਾਕਟਰ, ਇਹ ਜਮਾ ਖੱਟਾ ਬਹੁਤਾ ਮਾਰਦੀ ਆ ਹਲੇ।
ਹੂੰ ਹੂੰ ਖੱਟਾ ਬੋਲਾ ਮਾਰਦੀ ਆ।
ਤੇ ਤਿਆਰੀ ਦੇਖੀ ਡਾਕਟਰ ਬੈਠਦੀ, ਤੂੰ ਬਣਦੀ ਬੁਣਦੀ ਦੇਖੀ।
ਹੂੰ ਹੂੰ ਲੈ ਬਾਈ, ਥਣ ਦੇਖੋ ਪਸਮਾ ਕਰਕੇ ਕੱਢਿਆ, ਕਿਆ ਬਾਤ ਆ ਬਾਈ।
ਲੈ ਲੈ ਲੈ, ਬਾਹਲਾ ਡਾਕਟਰ ਜੁਗਾੜ ਚੰਗਾ ਲੱਗਿਆ ਬੈਠ ਨੂੰ, ਇਹੋ ਜਿਹਾ ਬੈਠ ਨੂੰ ਹਰੇਕ ਬੈਠ ਨੂੰ ਜੁਗਾੜ ਨਹੀਂ ਲੱਗਦਾ।
ਹੂੰ ਸਹੀ ਗੱਲ ਆ। ਕੱਦ।
ਬਾਕੀ ਡਾਕਟਰ ਊਂ ਦਿਖਾ ਦਿਓ, ਕੱਦ ਵਿੱਟ ਬਹੁਤ ਹੈ, ਜੇ ਆਪਾਂ ਕਹਿੰਦੇ ਕੋਈ ਛੋਟੀ ਨਾ ਮੰਨੇ, ਪੂਰੇ ਕੱਦ ਵਜਨ ਵਾਲੀ ਬੈੜ ਹੈ।
ਹੂੰ ਛੋਟੀ ਨਾ ਮੰਨਿਆ ਹਨਾ। ਸਹੀ ਗੱਲ ਆ ਬਾਈ।
ਹਾਂ।
ਹੂੰ ਸੂਈ ਸਵਾਈ ਆ ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।